ਤੇਰੇ ਮੁਹੰਮਦ ਯਾ ਰਸੂਲ ਅੱਲਾਹ। ਤੋ ਇਹ ਸੀ ਛੋਟੀ ਜਿਹੀ ਹਾਜ਼ਰੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਅਗਲਾ ਪ੍ਰੋਗਰਾਮ ਸਾਡੇ ਚੌਹਾਨ ਸਾਹਿਬ ਜੀ। ਲਓ ਜੀ ਚੌਹਾਨ ਸਾਹਿਬ। ਗਾ ਲਓ। ਅੱਛਾ। ਹਾਂਜੀ। ਐਸੇ ਤਰ੍ਹਾਂ ਹੈ। ਐਸੇ ਪੰਜੇ ਤੇ। ਉਹ ਵੀ ਸੁਣਾਉਂਦੇ ਨੇ ਕਵਾਲੀ ਥੋੜ੍ਹੀ ਛੋਟੀ ਹੈ ਵੀ।
ਕਿਉਂਕਿ ਮੇਰੀ ਮਾਤਾ ਜੀ ਮੰਜੂ ਸਰਕਾਰ, ਜਿਨ੍ਹਾਂ ਦਾ ਯਮਲਾ ਪਰਿਵਾਰ ਦਾ ਬਹੁਤ ਪਿਆਰ ਹੈ, ਕਿਉਂਕਿ ਜਸਦੇਵ ਯਮਲਾ ਸਾਹਿਬ, ਯਮਲਾ ਜੀ ਦੇ ਲਖ਼ਤੇ ਜਿਗਰ। ਸੋ ਮਾਤਾ ਜੀ ਨੇ ਉਹਨਾਂ ਨੂੰ ਧਰਮ ਦਾ ਭਰਾ ਮੰਨਿਆ ਸੀ ਔਰ ਉਹਨੇ ਸਕਿਆਂ ਭਰਾਵਾਂ ਤੋਂ ਵੱਧ ਕੇ ਸਤਿਕਾਰ ਦਿੱਤਾ ਹਮੇਸ਼ਾ। ਸੋ ਸਾਡੇ ਜਸਦੇਵ ਯਮਲਾ ਸਾਹਿਬ ਇਸ ਫਾਨੀ ਦੁਨੀਆ ਨੂੰ ਬੇਸ਼ੱਕ ਅਲਵਿਦਾ ਕਹਿ ਗਏ ਨੇ, ਪਰ ਇਸ ਮੇਲੇ ਦੇ ਨਾਲ ਉਹਨਾਂ ਦਾ ਨਾਮ ਹਮੇਸ਼ਾ ਹੀ ਜੁੜਿਆ ਰਹਿਣਾ ਹੈ। ਸੋ ਸਾਡੇ ਮਾਤਾ ਜੀ ਮੰਜੂ ਸਰਕਾਰ, ਜਿਹੜੇ ਜਸਦੇਵ ਯਮਲਾ ਜੀ ਹਰੇਕ ਸਾਲ ਇੱਥੇ ਗਾ ਕੇ, ਔਰ ਇਹ ਕਹਿੰਦੇ ਸੀ ਕਿ ਮੈਂ ਆਪਣੀ ਭੈਣ ਦੇ ਘਰ ਮਿਲਣ ਲਈ ਆਇਆ, ਨਾ ਕਿ ਗਾਣ ਲਈ ਤੇ ਨਾ ਕੋਈ ਮਾਇਆ ਲੈਣ ਲਈ। ਪਰ ਮਾਤਾ ਜੀ, ਪੂਰੀ ਸੰਗਤ ਉਹਨਾਂ ਦਾ ਮਾਣ ਸਨਮਾਨ ਕਰਦੀ ਸੀ। ਸੋ ਯਮਲਾ ਜੀ ਦਾ ਇੱਕ ਸਥਾਈ ਅੰਤਰਾ।
ਹਾਂਜੀ। ਲੱਖ ਲੱਖ ਏ ਵਧਾਈ ਪੀਰਾ ਨਵੇਂ ਸਾਲ ਦੀ, ਸੰਗਤਾਂ ਨੂੰ ਹੋਵੇ ਲੱਖ ਲੱਖ ਏ ਵਧਾਈ ਪੀਰਾ ਤੇਰੇ ਨਾਮ ਦੀ, ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ। ਡੇਰੇ ਵਾਲਿਆ ਫਕੀਰਾ, ਪੀਰਾਂ ਵਾਲਿਆ ਫਕੀਰਾ, ਸਾਈਆਂ ਮਿਹਰ ਕਰ ਦੇ, ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ, ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ। 11ਵੀਂ ਵਾਲੇ ਮੇਰੇ ਪੀਰਾ, ਪੀਰਾਂ ਵਾਲੇ ਮੇਰੇ ਪੀਰਾ, ਸਾਥ ਮਿਹਰ ਕਰ ਦੇ, ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ।
ਸਾਡੇ ਮੰਜੂ ਸਰਕਾਰ ਦੀ ਮਾਤਾ ਜੀ, ਉਸਤਾਦ ਸ੍ਰੀ ਲਾਲ ਚੰਦ ਯਮਲਾ ਜੱਟ ਜੀ ਦੀ ਲਿਖੀ ਦੀ ਕਲਮ ਤੋਂ ਗੀਤ ਜਿਹੜਾ ਹੈ, ਇਹ ਉਸ ਨੂੰ ਮਾਣ ਹੈ ਜਿਹੜਾ ਉਸਤਾਦ ਯਮਲਾ ਜੀ ਨੇ ਲਿਖਿਆ ਹੋਇਆ। ਵੀ ਨਵੇਂ ਸਾਲ ਨੂੰ ਕੀ ਮੰਗਦੇ ਅਸੀਂ, ਜਿਹਦੀ ਲਿਖੀ ਛਟਾਕੀ 100 ਸੇਰ ਕਰ ਦੇ। ਸਾਧੂ ਸੰਤ ਤੇ ਫਕੀਰ ਇੱਕੋ ਰੱਬ ਦੇ ਵਜ਼ੀਰ, ਛੱਡੇ ਸੁੱਖ ਤੇ ਸਵਾਦ, ਰੋਲੇ ਮਿੱਟੀ 'ਚ ਸਰੀਰ। ਸਾਧੂ ਸੰਤ ਤੇ ਫਕੀਰ ਇੱਕੋ ਰੱਬ ਦੇ ਵਜ਼ੀਰ, ਛੱਡੇ ਸੁੱਖ ਤੇ ਸਵਾਦ, ਰੋਲੇ ਮਿੱਟੀ 'ਚ ਸਰੀਰ। ਤੁਸੀਂ ਲੱਖਾਂ ਲੋਕ ਤਾਰੇ ਸਾਈਆਂ, ਲੱਖਾਂ ਲੋਕ ਤਾਰੇ, ਆਪ ਹੀ ਦੁੱਖ ਜਰਦੇ। ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ। ਯਾਰ੍ਹਵੀਂ ਵਾਲੇ ਮੇਰੇ ਪੀਰਾ, ਯਾਰ੍ਹਵੀਂ ਵਾਲੇ ਮੇਰੇ ਪੀਰਾ, ਸਾਈਆਂ ਮਿਹਰ ਕਰ ਦੇ। ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ। ਬਾਬਾ ਭਰਥਰੀ ਆਨੰਦ, ਤੂੰ ਦਸਵੰਧ ਸ਼ਾਹ ਮੁਕੰਦ, ਸਾਈਂ ਹਮੇਸ਼ਾ ਬੁਲੰਦ, ਜਾਂ ਤੂੰ ਬਾਬਾ ਸ੍ਰੀ ਚੰਦ। ਬਾਬਾ ਭਰਥਰੀ ਆਨੰਦ, ਤੂੰ ਦਸਵੰਧ ਸ਼ਾਹ ਮੁਕੰਦ, ਸਾਈਂ ਹਮੇਸ਼ਾ ਬੁਲੰਦ, ਜਾਂ ਤੂੰ ਬਾਬਾ ਸ੍ਰੀ ਚੰਦ। ਅਸੀਂ ਆਏ ਆਂ ਭਿਖਾਰੀ ਓ ਬਣ ਕੇ, ਆਏ ਆਂ ਭਿਖਾਰੀ ਬਣ ਕੇ ਤੇਰੇ ਦਰ ਦੇ। ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ। ਡੇਰੇ ਵਾਲਿਆ ਫਕੀਰਾ, ਯਾਰ੍ਹਵੀਂ ਵਾਲਿਆ ਫਕੀਰਾ, ਸਾਈਆਂ ਮਿਹਰ ਕਰ ਦੇ। ਜਿਹਦੀ ਲਿਖੀ ਏ ਛਟਾਕੀ 100 ਸੇਰ ਕਰ ਦੇ।
ਜਿਉਂਦੇ।
ਬਹੁਤ ਬਹੁਤ ਧੰਨਵਾਦ ਹੈ ਔਰ ਧੰਨਵਾਦ ਕਰਦਾ ਜਿੰਨੀ ਵੀ ਸੰਗਤ ਇਸ ਦਰਬਾਰ ਤੇ ਪਹੁੰਚੀ ਹੈ। ਖਾਸ ਕਰਕੇ ਬਾਹਰ ਖੜੇ ਵੀਰਾਂ ਨੂੰ ਫਿਰ ਬੇਨਤੀ ਕਰਾਂਗਾ ਕਿ ਪੰਡਾਲ ਦੇ ਅੰਦਰ ਆ ਕੇ ਬੈਠੋ, ਬਹੁਤ ਮਿਹਰਬਾਨੀ ਹੋਏਗੀ, ਬਹੁਤ ਧੰਨਵਾਦ ਹੋਏਗਾ। ਔਰ ਮਾਤਾ ਜੀ ਦਾ ਆਪਣਾ ਪਰਿਵਾਰ, ਇਸ ਦਰਬਾਰ ਦਾ ਪਰਿਵਾਰ, ਇਸ ਦਰਬਾਰ ਦੇ ਸੇਵਾਦਾਰ, ਸੋ ਸਾਰਿਆਂ ਦਾ welcome ਕਰਾਂਗਾ। ਸਾਡੇ ਵਿਚਕਾਰ ਸਾਡੇ ਛੋਟੇ ਵੀਰ ਮਨੀ ਜੀ, ਸੁਮਨ ਜੀ, ਪ੍ਰੇਮ ਲਤਾ ਜੀ, ਵਰਿੰਦਰ ਜੀ, ਅਨੂ ਜੀ, ਸੀਮਾ ਜੀ, ਸੀਆ ਜੀ, ਮਮਤਾ ਜੀ, ਸੁਰਜੀਤ ਕੌਰ ਜੀ, ਗੋਲਾ ਬਾਈ ਜੀ, ਸਾਰਿਆਂ ਦਾ welcome, ਨਿੱਘਾ ਸਵਾਗਤ, ਜੀ ਆਇਆਂ ਨੂੰ, ਕਿਉਂਕਿ ਇਹ ਸੰਗਤ ਦਾ ਮੇਲਾ ਹੈ ਔਰ ਸੰਗਤ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਹੈ। ਸੋ ਤੁਸੀਂ ਸਾਰੇ ਪਿਆਰ ਦਿੰਦੇ ਹੋ, ਸਾਰੇ ਮਾਣ ਦਿੰਦੇ ਹੋ ਤੇ ਮੰਜੂ ਸਰਕਾਰ ਦਾ ਹੋਰ ਹੌਸਲਾ ਵੱਧਦਾ ਹੈ। ਫਿਰ ਇਹ ਲਗਾਤਾਰ ਮੇਲੇ ਇਸੇ ਤਰ੍ਹਾਂ ਇਸ ਦਰਬਾਰ ਦੇ ਦੋਨੋਂ 2 ਅਕਤੂਬਰ ਤੇ 1 ਜਨਵਰੀ ਜਿਹੜੇ ਲਗਾਤਾਰ ਮੇਲੇ ਇਸ ਦਰਬਾਰ ਤੇ ਹੁੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ ਔਰ ਸਾਡੇ ਕੋਮਲ ਜੀ, ਸਪਨਾ ਜੀ, ਸਾਰਿਆਂ ਦਾ welcome, ਨਿੱਘਾ ਸਵਾਗਤ, ਜੀ ਆਇਆਂ ਨੂੰ। ਆਓ ਹੁਣ ਵਰਲਡ ਫੇਮਸ ਆਵਾਜ਼, ਕਿਉਂਕਿ ਜਦੋਂ ਮੈਂ ਅੱਗੇ ਪ੍ਰੋਗਰਾਮ ਤੇ ਜਾਣਾ, ਵੈਸੇ ਟਾਈਮ ਅਸੀਂ 7 ਵਜੇ ਦਾ ਰੱਖਿਆ ਸੀ, ਪਰ ਅੱਜ ਸਟੇਜਾਂ ਬਹੁਤ ਜ਼ਿਆਦਾ ਨੇ, ਨਵੇਂ ਸਾਲ ਦੇ ਪ੍ਰੋਗਰਾਮ ਬਹੁਤ ਜ਼ਿਆਦਾ ਨੇ, ਸੋ ਉਹਨਾਂ ਨੇ ਟਾਈਮ ਜਿਹੜਾ ਪਹਿਲੇ ਕਰਵਾਇਆ, ਇਸ ਕਰਕੇ ਮੈਂ ਹੁਸਨਪ੍ਰੀਤ ਜੀ ਨੂੰ ਲੇਟ ਕਰਦਾ ਵੀ ਤੁਸੀਂ ਥੋੜਾ ਸਿੰਮੀ ਜੀ ਵਾਲੇ ਟਾਈਮ ਤੇ ਆ ਜਾਓ। ਸਿੰਮੀ ਵਾਲਾ ਜਿਹੜਾ ਟਾਈਮ ਹੈ ਹੁਸਨਪ੍ਰੀਤ ਵਾਲਾ ਲਗਾਵਾਂਗੇ। ਇਹ ਸਾਰਾ ਟਾਈਮ ਹੀ ਤੁਹਾਡਾ ਬਾਬਿਓ। ਸੋ ਬੜੀ ਕਿਰਪਾ ਹੈ, ਬੜੀ ਰਹਿਮਤ ਹੈ। ਵੈਸੇ ਗਾਉਣ ਲਈ ਇਹ ਅੱਜ ਆਏ ਨਵੇਂ ਸਾਲ ਤੇ, ਤਾਂ ਹਰੇਕ ਸਾਲ ਨਵੇਂ ਸਾਲ ਤੇ ਇੱਥੇ ਮੱਥਾ ਟੇਕਣ ਜ਼ਰੂਰ ਆਉਂਦੇ ਨੇ। ਜਦੋਂ ਵੀ ਨਵੇਂ ਸਾਲ ਦਾ ਮੇਲਾ ਹੁੰਦਾ ਹੈ, ਸਿੰਮੀ ਜੀ ਨੇ ਅੱਜ ਤੱਕ ਗਾਇਆ ਨਹੀਂ, ਪਰ ਮੱਥਾ ਹਰੇਕ ਸਾਲ ਨਵੇਂ ਸਾਲ ਦੇ ਮੇਲੇ ਤੇ ਇਹ ਟੇਕ ਕੇ ਜਾਂਦੇ ਆ, ਸੰਗਤ ਨਾਲ ਲਿਆਉਂਦੇ ਆ ਔਰ ਸਾਰਿਆਂ ਦਾ ਮਾਣ ਸਨਮਾਨ ਕਰਕੇ ਜਾਂਦੇ ਆ। ਸੋ ਬਹੁਤ ਬਹੁਤ ਧੰਨਵਾਦ ਹੈ। ਪਰ ਸਾਡੇ ਕਮਲਜੀਤ ਜੀ, ਜਿਨ੍ਹਾਂ ਨੇ ਪਿੱਛੇ ਬਹੁਤ ਵੱਡਾ ਮੇਲਾ ਭੰਡਾਰਾ ਔਰ ਬਹੁਤ ਅੱਛਾ ਅਰੇਂਜ ਸੀ ਜੀ, ਬਹੁਤ ਮੁਬਾਰਕਾਂ ਨੇ ਤੁਹਾਨੂੰ, ਕਿਉਂਕਿ ਫਕੀਰਾਂ ਦੇ ਬੈਠਣ ਲਈ ਅਲੱਗ ਇੱਕ ਜਗ੍ਹਾ, ਲੰਗਰ ਬਹੁਤ ਖੂਬਸੂਰਤ ਅੰਦਾਜ਼ ਨਾਲ ਸ਼ਰਧਾ ਭਾਵਨਾ ਨਾਲ ਤਿਆਰ ਕੀਤਾ ਗਿਆ ਸੀ। ਸੋ ਬਹੁਤ ਬਹੁਤ ਧੰਨਵਾਦ ਹੈ। ਤਾਂ ਆਓ ਅਗਲੀ ਹਾਜ਼ਰੀ, ਬਹੁਤ ਹੀ ਖੂਬਸੂਰਤ ਸੁਰੀਲੀ ਆਵਾਜ਼, ਕੌਰ ਸਿੰਮੀ।
ਜੈ ਦਾਤਿਆਂ ਦੀ, ਜੈ ਪੀਰਾਂ ਦੀ, ਜੈ ਸਾਈਆਂ ਦੀ। ਸਾਰੇ ਆਪਾਂ ਨਤਮਸਤਕ ਹੋਣ ਆਏ ਆ। ਵੈਸੇ ਤਾਂ ਮੇਰੇ ਸਾਰੇ ਸੀਨੀਅਰ ਮੇਰੇ ਸਤਿਕਾਰਯੋਗ ਨੇ ਬੈਠੇ ਹੋਏ। ਮੈਂ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੀ ਹਾਂ ਜੀ। ਨਵਾਂ ਸਾਲ ਤੁਹਾਡੇ ਲਈ ਬਹੁਤ ਖੁਸ਼ੀਆਂ ਵਾਲਾ, ਸਾਰੀ ਸੰਗਤ ਦੇ ਲਈ ਵੀ। ਸੰਗਤ ਜੀ, ਬੋਲਿਓ ਜੈ ਬਾਬੇ ਦੀ। ਕਿਆ ਬਾਤ ਹੈ ਜੀ। ਮੇਰੀ ਹਾਜ਼ਰੀ ਜਿੰਨੀ ਵੀ ਹੋਊਗੀ, ਇੱਕ ਦੋ ਗੀਤਾਂ ਦੀ ਪ੍ਰਵਾਨ ਕਰਿਓ। ਤੇ ਹਾਂਜੀ, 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 ਹਾਂਜੀ। ਉਹ ਭਾਈ ਹੁਸਨ ਵੀ ਆਉਣਗੇ। ਚਲੋ ਕੋਈ ਗੱਲ ਨਹੀਂ ਜੀ, ਉਹ ਵੀ ਸਾਰੇ ਆਪਣੇ ਪਰਿਵਾਰ ਦੇ ਜੀ ਆ, ਕੋਈ ਗੱਲ ਨਹੀਂ ਜੀ। ਕਹਿੰਦੇ ਕਾਲੇ ਕੱਪੜੇ ਪਾਏ ਹੋਏ ਨੇ ਤੇ ਉਹਨਾਂ ਤੈਨੂੰ ਲੁੱਟ ਲੈਣਾ, ਤੇ ਜਿਹੜੇ ਆਪਣੇ ਬਣਾਏ ਹੋਏ ਨੇ, ਭਾਜੀ ਨੇ ਕਾਲੇ ਕੱਪੜੇ ਪਾਏ ਹੋਏ ਆ। ਸੋ ਠੀਕ ਹੈ ਜੀ, ਕੋਈ ਗੱਲ ਨਹੀਂ ਜੀ। ਕਹਿੰਦੇ ਜੀ 1 ਘੰਟਾ, ਕੋਈ ਗੱਲ ਨਹੀਂ ਜੀ, ਦੋ ਤਿੰਨ ਗੀਤਾਂ ਦੇ ਵਿੱਚ 1 ਘੰਟਾ।